ਤਾਂ ਉਲਟਾ ਜਿਹੜਾ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਉਹਨਾਂ ਨੂੰ ਉਹਨੂੰ ਧਮਕੀਆਂ ਆ ਰਹੀਆਂ ਨੇ ਕਿ ਜਦੋਂ ਬਾਹਰ ਆ ਕੇ ਤੁਹਾਨੂੰ ਛੱਡਾਂਗੇ, ਤੇ ਲੋਕ ਕਿਵੇਂ ਸਹਿਯੋਗ ਕਰਨ?
ਜਿਹੜੇ ਜਿਹੜੇ ਵੀ ਬੰਦਿਆਂ ਨੇ ਧਮਕੀ ਦਿੱਤੀ ਆ, ਤੁਸੀਂ ਮੈਨੂੰ ਉਹਨਾਂ ਦੇ ਨਾਮ ਦਿਓ, ਉਹਨਾਂ ਤੇ ਹੋਰ ਸਖਤ ਕਾਰਵਾਈ ਹੋਊਗੀ, ਜੇਲ੍ਹ 'ਚ ਵੀ ਸਖਤੀ ਕੀਤੀ ਜਾਊਗੀ। ਤੁਹਾਂ ਵੇਖਿਆ ਪਿਛਲੇ ਦਿਨੀ ਹੁਸ਼ਿਆਰਪੁਰ ਜੇਲ੍ਹ 'ਚ ਸੁਪਰਡੈਂਟ ਸੀ ਸਾਡਾ ਬਲਜੀਤ ਸਿੰਘ ਘੁੰਮਣ ਤੇ ਨਾਲ ਉਹਦੇ ਚਾਰ ਮੁਲਾਜ਼ਮ ਹੋਰ ਰਲੇ ਸੀ। ਜਦੋਂ ਸਾਡੇ ਇੰਟੈਲੀਜੈਂਸ ਵਿੰਗ ਨੇ ਸਾਨੂੰ ਦੱਸਿਆ ਵੀ ਇਹ ਸੁਪਰਡੈਂਟ ਦੇ ਨਾਲ ਚਾਰ ਇਹਦੇ ਸਾਥੀ ਜਿਹੜੇ ਮੁਲਾਜ਼ਮ ਨੇ, ਉਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਕੋਈ ਨਸ਼ਾ ਨੁਸ਼ਾ ਲਿਆ ਕੇ ਦੇਣ ਲਈ ਡੇਢ ਲੱਖ ਰੁਪਈਆ ਲਿਆ, ਅਸੀਂ ਬਕਾਇਦਾ ਉਹਦੀ ਇੰਟੈਲੀਜੈਂਸ ਵਿਭਾਗ ਤੋਂ ਜਾਂਚ ਕਰਾਈ, ਨਾਲ ਹੋਰ ਅਫਸਰ ਉੱਤੇ ਲਾਤੇ। ਜਦੋਂ ਪਤਾ ਲੱਗਾ ਕਿ ਵਾਕਈ ਇਹ ਜਿਹੜਾ ਸੁਪਰਡੈਂਟ ਉਹ ਦੋਸ਼ੀ ਆ, ਨਾਲ ਉਹਦੇ ਜਿਹੜੇ ਮੁਲਾਜ਼ਮ ਉਹ ਦੋਸ਼ੀ ਨੇ, ਉਸੇ ਵੇਲੇ ਸਸਪੈਂਡ ਕੀਤਾ ਗਿਆ ਤੁਰੰਤ ਪ੍ਰਭਾਵ ਨਾਲ। ਨਾਲ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਨੂੰ ਲਿਖਿਆ ਗਿਆ ਕਿ ਇਹਨਾਂ ਅਫਸਰਾਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਉਸੇ ਵੇਲੇ ਐਫ ਆਈ ਆਰ ਦਰਜ ਹੋਈ। ਹੁਣ ਹੋਰ ਵੀ ਸਖਤ ਵਿਭਾਗੀ ਕਾਰਵਾਈ ਕਰਾਂਗੇ ਤਾਂ ਜੋ ਜਿਹੜੇ ਜੇਲ੍ਹ ਦੇ ਵਿੱਚ ਸਾਡੇ ਅਫਸਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਨਸੀਹਤ ਮਿਲੇ ਕਿ ਜੇ ਕੋਈ ਗਲਤ ਕਰੂਗਾ, ਜੇ ਸਿਵਲ ਦੇ ਬੰਦਿਆਂ ਤੇ ਕਾਰਵਾਈ ਹੋਊ ਤੇ ਜਿਹੜੇ ਸਾਡੇ ਜੇਲ੍ਹ ਪੁਲਿਸ ਦੇ ਵਿੱਚ ਅਫਸਰ ਵਿੱਚ ਕਾਲੀਆਂ ਭੇਡਾਂ ਬੈਠੀਆਂ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊ। ਕੋਈ ਅਫਸਰ ਜੇਲ੍ਹ ਵਾਲਾ ਜੇ ਕੋਈ ਕਿਸੇ ਨੂੰ ਫੋਨ ਦਿੰਦਾ ਜਾਂ ਕਿਸੇ ਦਾ ਫੋਨ ਕਰਾਉਂਦਾ, ਜਿਹੜਾ ਕੋਈ ਬਾਹਰ ਫਿਰੌਤੀ ਮੰਗਦਾ ਜਾਂ ਕੋਈ ਧਮਕੀਆਂ ਦਿੰਦਾ, ਉਸ ਪੁਲਿਸ ਅਫਸਰ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਸਾਰੇ ਜੇਲ੍ਹ ਡਿਪਾਰਟਮੈਂਟ ਦੇ ਉੱਤੇ ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ, ਸਾਡੀ ਇੰਟੈਲੀਜੈਂਸ ਵਿੰਗ ਦੀ ਬਾਜ ਅੱਖ ਆ। ਜਿਹੜਾ ਕੋਈ ਅਫਸਰ ਗਲਤ ਕਰੂਗਾ, ਉਹ ਵੇਖੋ, ਜੇ ਸਰਕਾਰ ਨੇ ਨੌਕਰੀ ਦਿੱਤੀ ਹੈ ਨਾ, ਜੇ ਨੌਕਰੀ ਦੇਣ ਦੀ ਜਾਂਚ ਹੈ ਤੇ ਜਿਹੜਾ ਗਲਤ ਕੰਮ ਕਰੂਗਾ ਉਹ ਨੌਕਰੀ ਤੋਂ ਸਰਕਾਰ ਨੂੰ ਘਰੇ ਬਹਾਉਣ ਦੀ ਵੀ ਜਾਂਚ ਹੈ।